ਚਮਕ ਜੀ, ਜਿਹੜਾ ਇਹ ਗੀਤ ਤੁਸੀਂ ਲਿਖਿਆ ਜਿਹੜੇ ਬੱਚਿਆਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ, ਕਿਵੇਂ ਸੋਚਿਆ ਵੀ ਇਹ ਲਿਖਣਾ ਚਾਹੀਦਾ ਜਾਂ ਜਿਹੜਾ ਇਹ ਗਾਉਣਾ ਚਾਹੀਦਾ?
ਆਪਾਂ ਉਹਨਾਂ ਬਾਰੇ ਸੋਚੋ ਨਾ, ਸਿੱਖੀ ਦਾ ਮਹਿਲ ਉਸਾਰਨ ਵਾਸਤੇ ਉਹਨਾਂ ਨੇ ਕੁਰਬਾਨੀਆਂ ਕੀ ਕੀਤੀਆਂ ਨੇ।
ਜਾਂ ਕਿੰਨੇ ਕੁ ਟਾਈਮ 'ਚ ਲਿਖਿਆ? ਕਿਉਂਕਿ ਇਹਨੂੰ ਲਿਖਣ ਵਾਸਤੇ ਬੜਾ ਦਿਮਾਗ ਲਾਉਣਾ ਪੈਂਦਾ, ਖਾਸ ਕਰ ਜਿਹੜੇ ਧਾਰਮਿਕ ਮਸਲੇ ਆ ਉਹਨਾਂ ਨੂੰ ਲੈ ਕੇ।
ਮਹਿਤੇ ਵਾਲੇ ਗਿੱਲ ਨੂੰ ਫੋਨ ਕੀਤਾ ਜੀ। ਗਿੱਲ ਸਾਹਿਬ ਸਾਡੇ ਇਸ ਸ਼ਬਦ ਦੇ ਲੇਖਕ ਨੇ।
ਜਿਹੜਾ ਤੁਸੀਂ ਗੀਤ ਆ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਗਾ ਕੇ ਵੀ ਦਿਖਾ ਦਿਓ ਜਿਵੇਂ ਤੁਸੀਂ ਉਹ ਗਾਇਆ ਹੋਇਆ ਤੇ ਰਿਕਾਰਡ ਕਰਾਇਆ।
ਉੱਠੋ ਮੇਰੇ ਸ਼ੇਰ ਬੱਚਿਓ, ਅੱਜ ਲੈਣੀਆਂ ਨੇ ਮੌਤ ਨਾਲ ਲਾਵਾਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਨੂੰ ਲੈ ਕੇ ਜਿੱਥੇ ਯਾਦ ਵੀ ਕੀਤਾ ਜਾਂਦਾ, ਉੱਥੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਪਾਠ ਰੱਖੇ ਗਏ ਤੇ ਭੋਗ ਵੀ ਪਾਏ ਜਾਂਦੇ ਤੇ ਕੀਰਤਨ ਵੀ ਕੀਤਾ ਜਾਂਦਾ, ਤੇ ਨਾਲ ਹੀ ਸਿੱਖ ਕੌਮ ਪੂਰੀ ਇਹਨਾਂ ਦਿਨਾਂ ਵਿੱਚ ਸੋਗ ਦੀ ਲਹਿਰ, ਇੱਕ ਤਰ੍ਹਾਂ ਦਾ ਸੋਗ ਮਨਾਇਆ ਜਾਂਦਾ, ਕਿਉਂਕਿ ਸ਼ਹੀਦੀ ਬੱਚਿਆਂ ਨੂੰ ਯਾਦ ਕਰਦੇ ਨੇ, ਕਿਉਂਕਿ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਜੇ ਆਪਾਂ ਕਹਿ ਦਈਏ ਸਿੱਖ ਕੌਮ ਦੇ ਸਭ ਤੋਂ ਛੋਟੇ ਸ਼ਹੀਦ ਮੰਨੇ ਗਏ ਆ ਤੇ ਸੂਬੇ ਸਰਹੰਦ ਵੱਲੋਂ ਵੱਖ-ਵੱਖ ਤਰ੍ਹਾਂ ਨਾਲ ਤਸੀਹੇ ਦਿੱਤੇ, ਪਰ ਵੱਖ-ਵੱਖ ਤਰ੍ਹਾਂ ਦੇ ਸਿੱਖ ਕੌਮ 'ਚ ਜਿਹੜੇ ਯੋਗਦਾਨ ਪਾਏ ਜਾਂਦੇ ਆ, ਕੋਈ ਕਿਸੇ ਤਰੀਕੇ ਨਾਲ ਲੰਗਰ ਲਾਉਂਦਾ, ਕੋਈ ਕਿਸੇ ਤਰੀਕੇ ਨਾਲ। ਸਾਡੇ ਨਾਲ ਅਵਤਾਰ ਚਮਕ ਜਿਹੜੇ ਆਪਣੇ ਸਮੇਂ ਦੇ ਵਿੱਚ ਬਹੁਤ ਹੀ ਮਸ਼ਹੂਰ ਤੇ ਮਕਬੂਲ ਰਹੇ ਆ, ਉਹਨਾਂ ਨੇ ਪਿੱਛੇ ਜੇ ਗੀਤ ਉਹਨਾਂ ਦਾ ਆਇਆ, ਥੋੜ੍ਹੇ ਜਿਹੇ ਦਿਨ ਹੋ ਗਏ, ਤੇ ਉਹਨਾਂ ਨੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਗੀਤ ਗਾਇਆ। ਉਹਨਾਂ ਨਾਲ ਗੱਲਬਾਤ ਕਰਦੇ ਆ। ਚਮਕ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚਮਕ ਜੀ, ਜਿਹੜਾ ਇਹ ਗੀਤ ਤੁਸੀਂ ਲਿਖਿਆ ਜਿਹੜੇ ਬੱਚਿਆਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ, ਕਿਵੇਂ ਸੋਚਿਆ ਵੀ ਇਹ ਲਿਖਣਾ ਚਾਹੀਦਾ ਜਾਂ ਜਿਹੜਾ ਇਹ ਗਾਉਣਾ ਚਾਹੀਦਾ?
ਦੇਖੋ ਜੀ, ਆਪਾਂ ਤਾਂ ਲਿਖਣ ਵਾਲੇ ਆ, ਗਾਉਣ ਵਾਲੇ ਆ। ਆਪਾਂ ਉਹਨਾਂ ਬਾਰੇ ਸੋਚੋ ਨਾ, ਸਿੱਖੀ ਦਾ ਮਹਿਲ ਉਸਾਰਨ ਵਾਸਤੇ ਉਹਨਾਂ ਨੇ ਕੁਰਬਾਨੀਆਂ ਕੀ ਕੀਤੀਆਂ ਨੇ। ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ ਚੱਜ ਨਾਲ ਤੁਰ ਫਿਰ ਵੀ ਨਹੀਂ ਸਕਦੇ ਸੀ, ਛੋਟੇ ਆ, 5 ਸਾਲ ਦਾ ਕੀ ਬੱਚਾ ਹੁੰਦਾ, ਉਹਨਾਂ ਨੇ ਸ਼ਹੀਦੀਆਂ ਇੰਨੀ ਦਲੇਰੀ ਨਾਲ ਪਾਈਆਂ ਨੇ ਵੀ ਸਿੱਖ ਕੌਮ ਦਾ ਸਿਰ ਉੱਚਾ ਕਰਤਾ।
ਗੀਤ ਇਹ ਜਿਹੜਾ ਪਹਿਲਾਂ ਲਿਖਿਆ ਹੋਇਆ ਸੀ ਜਾਂ ਤੁਸੀਂ ਇੱਕਦਮ ਲਿਖਿਆ ਜਾਂ ਕਿੰਨੇ ਕੁ ਟਾਈਮ 'ਚ ਲਿਖਿਆ? ਕਿਉਂਕਿ ਇਹਨੂੰ ਲਿਖਣ ਵਾਸਤੇ ਬੜਾ ਦਿਮਾਗ ਲਾਉਣਾ ਪੈਂਦਾ, ਖਾਸ ਕਰ ਜਿਹੜੇ ਧਾਰਮਿਕ ਮਸਲੇ ਆ ਉਹਨਾਂ ਨੂੰ ਲੈ ਕੇ।
ਇਹ ਜੀ ਸਾਨੂੰ ਕੰਪਨੀ ਵੱਲੋਂ ਪਹਿਲਾਂ ਕੋਈ ਹੁਕਮ ਨਹੀਂ ਆਇਆ ਸੀ, ਪਰ ਮੈਂ ਤਾਂ ਕਰਨਾ ਹੀ ਸੀ ਕੋਈ ਨਾ ਕੋਈ, ਕੋਈ ਹੋਰ ਕਰ ਦਿੰਦਾ। ਪਰ ਮੈਨੂੰ ਰਾਤ ਸਵੇਰੇ 5 ਵਜੇ ਫੋਨ ਆਇਆ ਆਸਟ੍ਰੇਲੀਆ ਤੋਂ। ਸਾਡੀ ਕੰਪਨੀ ਆਸਟ੍ਰੇਲੀਆ ਜੀ, ਗੁੱਡ ਰਿਕਾਰਡ ਕੰਪਨੀ, ਉਹਦੇ ਨਿਰਮਾਤਾ ਨੇ ਸੰਦੀਪ ਬਾਵਾ ਜੀ, ਉਹਨੇ ਰਿਲੀਜ਼ ਕੀਤਾ ਇਹ। ਸਾਨੂੰ ਸਵੇਰੇ 5 ਵਜੇ ਫੋਨ ਆ ਗਿਆ ਬਈ ਛੋਟੇ ਸਾਹਿਬਜ਼ਾਦੇ ਸ਼ਹੀਦੀ ਬਾਰੇ ਕੁਛ ਲਿਖੋ। ਮੈਂ ਕਿਹਾ ਜੀ ਦਿਨ ਥੋੜ੍ਹੇ ਰਹਿ ਗਏ, ਇਹ ਤਾਂ ਬੜੀ ਤੁਸੀਂ 23 ਤਰੀਕ ਨੂੰ ਕਹਿੰਦੇ ਹੋ ਅਤੇ ਤਾਂ ਨੇੜੇ ਆ ਗਿਆ। ਫਿਰ ਰਾਤ ਮੈਂ ਉੱਥੋਂ ਫਿਰ ਮਹਿਤੇ ਵਾਲੇ ਗਿੱਲ ਨੂੰ ਫੋਨ ਕੀਤਾ ਜੀ। ਗਿੱਲ ਸਾਹਿਬ ਸਾਡੇ ਇਸ ਸ਼ਬਦ ਦੇ ਲੇਖਕ ਨੇ। ਮੈਂ ਵੀ ਐਂ ਹੁਕਮ ਆਇਆ ਅਤੇ ਇਹ ਜ਼ਰੂਰੀ ਹੈ। ਉਹ ਕਹਿੰਦਾ ਬਾਈ ਟਾਈਮ ਬਹੁਤ ਥੋੜ੍ਹਾ ਹੈਗਾ। ਉਹ ਡਿਊਟੀ ਕਰਦਾ, ਦੇਖੋ ਡਿਊਟੀ 'ਤੇ ਬਹਿ ਕੇ ਉਹਨੇ ਸ਼ਬਦ ਕੇਰਾਂ ਮੈਨੂੰ ਥੋੜ੍ਹਾ ਜਿਹਾ ਲਿਖ ਕੇ ਭੇਜਤਾ, ਉੱਠੋ ਮੇਰੇ ਸ਼ੇਰ ਬੱਚਿਓ, ਅੱਜ ਲੈਣੀਆਂ ਨੇ ਮੌਤ ਨਾਲ ਲਾਵਾਂ।
ਤੇ ਜਿਹੜਾ ਤੁਸੀਂ ਗੀਤ ਆ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਗਾ ਕੇ ਵੀ ਦਿਖਾ ਦਿਓ ਜਿਵੇਂ ਤੁਸੀਂ ਉਹ ਗਾਇਆ ਹੋਇਆ ਤੇ ਰਿਕਾਰਡ ਕਰਾਇਆ।
ਮੈਂ ਬੋਲ ਕੇ ਦੱਸ ਸਕਦਾ ਗਾ, ਕਿਉਂਕਿ ਗਾਉਣ ਦੀ ਨਹੀਂ, ਮੇਰੇ ਵੱਲੋਂ ਜਿਹੜੇ ਬੋਲ ਹੈ, ਜਿਹੜੀ ਕੁੜੀ ਕਹਿੰਦੀ ਹੈ, ਉਹ ਮਾਤਾ ਗੁਜਰੀ ਜੀ ਵੱਲੋਂ ਬੋਲੇ ਹੋਏ ਸ਼ਬਦ ਜਿਹੜੇ ਉਹ ਹੈ ਵੀ ਉੱਠੋ ਮੇਰੇ, ਉੱਠੋ ਮੇਰੇ ਸ਼ੇਰ ਬੱਚਿਓ, ਅੱਜ ਲੈਣੀਆਂ ਨੇ ਮੌਤ ਨਾਲ ਲਾਵਾਂ।
ਬੋਲ ਬੋਲ ਕੇ ਦੱਸ।
ਉਹ ਕਹਿੰਦੇ ਸੂਬਾ ਸਰਹੰਦ ਜਿਹੜਾ ਸਾਡੇ ਹੌਸਲੇ ਤੋੜਦਾ ਗਾ, ਅਤੇ ਮਾਤਾ ਸਾਡੇ ਘਰਾਂ ਸਿਹਰੇ ਬੰਨ੍ਹ ਦੇ, ਅਸੀਂ ਲਾੜੀ ਮੌਤ ਵਿਆਹ ਕੇ ਲਿਆਉਣੀ ਅੱਜ। ਐਡੀ ਦਲੇਰੀ ਸੀ ਉਹਨਾਂ 'ਚ। ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਕਲਾਕਾਰ ਆ ਉਹਨਾਂ ਦਾ ਕੀ ਯੋਗਦਾਨ ਆ ਜਾਂ ਕੀ ਯੋਗਦਾਨ ਹੋਣਾ ਚਾਹੀਦਾ? ਜਿਵੇਂ ਤੁਸੀਂ ਗੀਤ ਗਾ ਕੇ ਵੀ ਇੱਕ ਤਰ੍ਹਾਂ ਦਾ ਯੋਗਦਾਨ ਪਾਇਆ, ਕੀ ਦੇਖਦੇ ਹੋ ਵੀ ਕਲਾਕਾਰਾਂ ਨੂੰ ਇਹਨਾਂ ਸ਼ਹੀਦੀ ਦਿਹਾੜਿਆਂ 'ਤੇ ਗੀਤ ਗਾਉਣੇ ਚਾਹੀਦੇ ਆ ਜਾਂ ਵੱਖ-ਵੱਖ ਸ਼ਹੀਦੀ ਦਿਹਾੜੇ ਉਹਨਾਂ 'ਤੇ ਜਿਹੜਾ ਆਪਣਾ ਯੋਗਦਾਨ ਪਾਉਣਾ ਚਾਹੀਦਾ?
ਦੇਖੋ ਜੀ, ਯੋਗਦਾਨ ਪਾਉਣਾ ਚਾਹੀਦਾ, ਸੇਵਾ ਕਰਕੇ ਵੀ, ਲੰਗਰ ਪਾਣੀ ਲਾ ਕੇ। ਅਤੇ ਮੈਂ ਹੁਣ ਦੇਖੋ ਜਿੱਦਾਂ ਦਾ ਇਹ ਦਿਨ ਚੱਲੀ ਜਾਂਦੇ ਆ, ਮੈਂ ਸੁਬਾਹ ਸ਼ਾਮ ਗੁਰੂ ਘਰ ਜਾਂਦਾ ਜੀ, ਉੱਥੇ ਸੀਸ ਨਿਵਾ ਕੇ ਆਉਂਦਾ ਗਾ, ਉਹਨਾਂ ਦੀ ਸ਼ਹੀਦੀ ਨੂੰ ਜਿਹੜੇ ਸ਼ਰਧਾਂਜਲੀ ਭੇਟ ਕਰਦੇ ਜੀ, ਅਤੇ ਇਹ ਜ਼ਰੂਰੀ ਹੈ। ਹਾਂਜੀ।
ਜਿਹੜੇ ਸੇਵਾਦਾਰ ਨੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੇਵਾ ਕਰਦੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ, ਜਾਂ ਸਿੱਖ ਕੌਮ ਦੇ ਜਿਹੜੀਆਂ ਇਹ ਘਟਨਾਵਾਂ ਨੂੰ ਕਿਵੇਂ ਦੇਖਦੇ ਹੋ ਅੱਜ ਦੇ ਮੌਜੂਦਾ ਹਾਲਾਤ ਵਿੱਚ ਜਿਹੜੀ ਸਿੱਖ ਕੌਮ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸੇਵਾ ਭਾਵਨਾ ਤਾਂ ਸੇਵਾ ਹੀ ਹੁੰਦੀ ਹੈ। ਅਤੇ ਇੱਕ ਮੈਂ ਜ਼ਰੂਰ ਕਹੂੰਗਾ ਵੀ ਲੰਗਰ ਪਾਣੀ ਜਿਹੜਾ ਜਿਵੇਂ ਸੜਕਾਂ 'ਤੇ ਲੰਗਰ ਲਗਾਏ ਜਾਂਦੇ ਹੈ, ਜਿਵੇਂ ਗੱਡੀਆਂ ਮਹਿੰਗੀਆਂ ਮਹਿੰਗੀਆਂ 1.5-1.5 ਕਰੋੜ ਦੀਆਂ ਗੱਡੀਆਂ ਲੰਘਦੀਆਂ, ਉਹਨੂੰ ਹੱਥ ਦੇ ਕੇ ਰੋਕਿਆ ਜਾਂਦਾ ਵੀ ਲੰਗਰ ਛਕੋ। ਲੰਗਰ ਮੈਂ ਤਾਂ ਇਹ ਕਹਿੰਦਾ ਕਿ ਵੀ ਗਰੀਬ ਜਨਤਾ ਵਾਸਤੇ ਹੋਣਾ ਚਾਹੀਦਾ ਹੈਗਾ। ਛਕ ਤਾਂ ਕੋਈ ਵੀ ਲਵੇ, ਇਹ ਨਹੀਂ ਹੈ ਵੀ ਆਪਾਂ ਉਹਨਾਂ ਨੂੰ ਰੋਕੋ ਨਾ। ਜੇ ਕੋਈ ਰੁਕਦਾ ਤਾਂ ਲੰਗਰ ਸ਼ਰਧਾ ਨਾਲ ਛਕਦਾ, ਰੋਕਣ ਦੀ ਲੋੜ ਨਹੀਂ ਕਿਸੇ ਨੂੰ। ਗਰੀਬਾਂ ਲਈ ਲੰਗਰ ਲਾਓ, ਮੈਂ ਤਾਂ ਕਹਿੰਦਾ ਕੱਪੜਾ ਲੀੜਾ ਹੀ ਵੰਡੋ। ਦੇਖੋ ਠੰਡੇ ਬੁਰਜ ਦੇ ਵਿੱਚ ਅੱਜ ਆਪਾਂ ਰਜਾਈਆਂ 'ਚ ਪੈਂਦੇ ਹਾਂ ਪੋਹ ਦੇ ਮਹੀਨੇ, ਆਪਾਂ ਉਹ ਦੇਖੋ ਵੀ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ 'ਚ ਰਾਤਾਂ ਗੁਜ਼ਾਰੀਆਂ, ਉਹ ਸੋਚੋ ਵੀ ਕਿਵੇਂ ਗੁਜ਼ਾਰੀਆਂ।
ਕਿਹੋ ਜਿਹਾ ਟਾਈਮ ਸੀ ਉਦੋਂ। ਹਾਂਜੀ।
ਜਿਹੜੇ ਸਿੱਖ ਕੌਮ 'ਚ ਹੋਰ ਵੀ ਸ਼ਹੀਦ ਹੋਏ ਆ, ਲੱਗਦਾ ਕਈਆਂ ਦੇ ਜਿਵੇਂ ਧਾਰਮਿਕ ਸਥਾਨ ਆ, ਉਹਨਾਂ ਦੇ ਘਰ ਵੀ, ਜਿਵੇਂ ਤੁਸੀਂ ਆਫ the record ਗੱਲ ਕੀਤੀ ਸੀ ਵੀ ਟੋਡਰ ਮੱਲ ਦੀ ਹਵੇਲੀ ਆ ਜਿਹੜੀ, ਉਹਦੀ ਦੇਖ ਰੇਖ ਕਰਨੀ ਚਾਹੀਦੀ, ਕੀ ਭਾਵਨਾ ਰੱਖਦੇ ਉਸ ਮਾਮਲੇ 'ਚ?
ਮੈਂ ਤਾਂ ਇਹ ਕਹੂੰਗਾ ਜੀ ਵੀ ਦੀਵਾਨ ਟੋਡਰਮੱਲ ਦੀ ਜਿਹੜੀ ਹਵੇਲੀ ਦਿਖਾਈ ਆਪਾਂ ਨੈੱਟ 'ਤੇ ਮੈਂ ਦੇਖੀ ਸੀ, ਉਹ 'ਤੇ ਇੱਟਾਂ ਡਿੱਗੀਆਂ ਪਈਆਂ ਉਹਦੀਆਂ। ਇਹ ਤਾਂ ਮੈਨੂੰ ਸਿੱਖ ਕੌਮ ਨੂੰ ਮੈਂ ਇੱਕ ਬੇਨਤੀ ਕਰੂੰਗਾ ਵੀ ਉਹਨੂੰ ਵੀ ਬਹੁਤ ਵਧੀਆ ਉੱਥੇ ਵੀ ਗੁਰਦੁਆਰਾ ਸਾਹਿਬ ਬਣਾ ਦੇਣ, ਲੋਕ ਸੇਵਾ ਕਰਨ ਜਾਣ ਉੱਥੇ ਵੀ, ਉੱਥੇ ਵੀ ਸੀਸ ਨਿਵਾਉਣ। ਦੇਖੋ ਜੀ, ਦੀਵਾਨ ਟੋਡਰਮੱਲ ਜੀ ਨੇ ਉਦੋਂ ਦਾ ਅਤੇ ਅੱਜ ਦਾ ਕਿੰਨਾ ਫਰਕ ਹੈ ਮਾਇਆ ਦਾ, ਕਿੰਨੀ ਮਾਇਆ, ਕਿੰਨੀਆਂ ਅਸ਼ਰਫੀਆਂ ਟੇਢੀਆਂ ਕਰਕੇ ਲਾਈਆਂ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਜਾਣੀ ਸੰਸਕਾਰ ਵਾਸਤੇ, ਮਾਤਾ ਗੁਜਰੀ ਦੇ ਸੰਸਕਾਰ ਵਾਸਤੇ। ਉਹਨਾਂ ਦੀ ਯਾਦ ਜਿਹੜੀ ਹੈ, ਮੈਂ ਕਹਿੰਦਾ ਵਧੀਆ ਬਣਾਉਣੀ ਚਾਹੀਦੀ ਹੈ।
ਲੱਗਦਾ ਵੀ ਸਿੱਖ ਕੌਮ 'ਚ ਜਿਵੇਂ ਬਹੁਤ ਵੱਡਾ ਗੁਰੂ ਘਰਾਂ 'ਚ ਪੈਸਾ ਲਾਇਆ ਜਾਂਦਾ, ਲਾਉਣਾ ਵੀ ਚਾਹੀਦਾ ਜਿੱਥੇ ਸਾਡਾ ਧਾਰਮਿਕ ਸਥਾਨ ਆ, ਪਰ ਨਾਲ ਜਿਹੜੀਆਂ ਇਹੋ ਜਿਹੀਆਂ ਤੁਸੀਂ ਕਿਹਾ ਵੀ ਹੋਰ ਵੀ ਬਹੁਤ ਜਗ੍ਹਾਵਾਂ ਹਨ, ਉਹਨਾਂ ਨੂੰ ਸੰਭਾਲਣਾ ਚਾਹੀਦਾ, ਜਾਣੀ ਜਿਹੜੀ ਲੰਗਰ ਨੂੰ ਥੋੜ੍ਹਾ ਜਿਹਾ ਬਦਲ ਕੇ ਲੋੜਵੰਦ ਨੂੰ ਦੇਣੀ ਚਾਹੀਦੀ ਆ, ਪਰ ਦੂਜਿਆਂ ਨੂੰ ਲਾ ਕੇ ਇਹੋ ਜਿਹੜੇ ਧਾਰਮਿਕ ਸਥਾਨ ਕਹਿ ਲਓ ਜਾਂ ਜਿਹੜੀਆਂ ਜੁੜੀਆਂ ਹੋਈਆਂ ਸੰਸਥਾਵਾਂ ਵਾ, ਉਹਨਾਂ ਨੂੰ ਜ਼ਰੂਰ ਅਪਡੇਟ ਕਰਨਾ ਚਾਹੀਦਾ।
ਬਿਲਕੁਲ ਜੀ, ਮੈਂ ਤਾਂ ਕਹਿੰਦਾ ਵੀ ਦੇਖੋ, ਨੌਵੇਂ ਪਾਤਸ਼ਾਹੀ ਨੇ ਸੀਸ ਦਿੱਤਾ ਹਿੰਦ ਕੌਮ ਲਈ, ਹਿੰਦੂ ਕੌਮ ਲਈ। ਉਹਨੇ ਤੁਹਾਨੂੰ ਪਤਾ ਵੀ ਜਨੇਊ ਲਾਹੁੰਦੇ ਸੀ, ਉੱਥੋਂ ਚੱਲਣਾ ਚਾਹੀਦਾ। ਹਿੰਦੂ ਕੌਮ ਨੂੰ ਵੀ ਵੱਡਾ ਯੋਗਦਾਨ ਪਾਉਣਾ ਚਾਹੀਦਾ ਇਹਦੇ 'ਚ। ਅਤੇ ਉਹਨਾਂ ਨੇ ਦੇਖੋ ਹਿੰਦੂ ਕੌਮ 'ਚੋਂ ਹੀ ਸੀ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਇੰਨੀ ਸੇਵਾ ਕੀਤੀ। ਉਹਦੇ ਵੱਲ ਦੇਖ ਕੇ ਸਾਰਿਆਂ ਨੂੰ ਹੀ ਇਹ ਸੇਵਾ ਭਾਵਨਾ ਰੱਖਣੀ ਚਾਹੀਦੀ ਹੈ ਸ਼ਹੀਦੀ ਦਿਹਾੜੇ 'ਤੇ।
ਸੋ ਇਹ ਸਨ ਬਹੁਤ ਹੀ ਮਸ਼ਹੂਰ ਆਪਣੇ ਸਮੇਂ 'ਚ ਰਹੇ ਆ, ਬੇਸ਼ੱਕ ਅੱਜ ਵੀ ਇਹਨਾਂ ਦੇ ਜਿਹੜੇ ਸ਼ੁਭ ਚਿੰਤਕ ਆ ਜਾਂ ਸੁਣਨ ਵਾਲੇ ਉਹ ਸੁਣਦੇ ਆ, ਉਮੀਦ ਰੱਖਦੇ ਆ ਵੀ ਗਾਹੇ ਬਗਾਹੇ ਆਪਣਾ ਗੀਤ ਗਾਇਆ ਜਾਵੇ, ਪਰ ਇਹਨਾਂ ਨੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਬੜੇ ਥੋੜ੍ਹੇ ਸਮੇਂ ਵਿੱਚ ਜਿਹੜਾ ਗੀਤ ਪੇਸ਼ ਕੀਤਾ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀ ਆਪਣੀ ਅੱਜ ਦੀ ਸੇਵਾ ਵਾ, ਉਹਨੂੰ ਮਰਸਡੀਜ਼ ਗੱਡੀਆਂ 'ਚ ਜਾਂ ਆਪਾਂ ਕਹਿ ਦਈਏ ਫੋਰਚੂਨਰ ਗੱਡੀਆਂ ਨੂੰ ਰੋਕ ਕੇ ਜਿਹੜਾ ਲੰਗਰ ਵਗੈਰਾ ਖਵਾਉਂਦੇ, ਉਹਨਾਂ ਨੇ ਕਿਹਾ ਲੋੜਵੰਦ ਨੂੰ ਦੇਣਾ ਚਾਹੀਦਾ। ਤੇ ਉਹਨਾਂ ਨੇ ਦੀਵਾਨ ਟੋਡਰਮੱਲ ਦੀ ਹਵੇਲੀ ਦੀ ਵੀ ਗੱਲ ਕੀਤੀ ਵੀ ਜਿੱਥੇ ਅਸੀਂ ਆਪਦੇ ਧਾਰਮਿਕ ਸਥਾਨਾਂ 'ਤੇ ਪੈਸਾ ਲਾਉਂਦੇ ਹਾਂ, ਉੱਚੀਆਂ ਬਿਲਡਿੰਗਾਂ ਬਣਾਉਂਦੇ ਹਾਂ, ਸਾਨੂੰ ਬਣਾਉਣੀਆਂ ਵੀ ਚਾਹੀਦੀਆਂ, ਪਰ ਨਾਲ ਹੀ ਜਿਹੜੀਆਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਜਿਵੇਂ ਦੀਵਾਨ ਟੋਡਰਮੱਲ ਦੀ ਹਵੇਲੀ ਦੀ ਗੱਲ ਆ, ਉਹਨਾਂ ਦਾ ਵੀ ਨਾਲ ਸਾਨੂੰ ਧਿਆਨ ਰੱਖਣਾ ਚਾਹੀਦਾ, ਉਹਨਾਂ 'ਤੇ ਵੀ ਪੈਸਾ ਲਾ ਕੇ ਉਹਨਾਂ ਨੂੰ ਵਧੀਆ ਬਣਾ ਕੇ ਤੇ ਕੌਮ ਲਈ ਜਿਹੜਾ ਸਮਰਪਿਤ ਕਰਨਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।